Sarbjit sangrurvi ਦੀ ਰਚਨਾ। ਸੱਚੀ ਗੱਲ ਸੁਣ ਨਾਲ ਧਿਆਨ ਨੀ, ਮੈਂ ਪਰਦੇਸੀ ਤੇਰਾ ਮਹਿਮਾਨ ਨੀ। ਸੱਚੀ ਗੱਲ ਸੁਣ ਨਾਲ ਧਿਆਨ ਨੀ, ਮੈਂ ਪਰਦੇਸੀ ਤੇਰਾ ਮਹਿਮਾਨ ਨੀ। ਖਾ ਕੇ ਰਹਿਣਾ ਇਸ ਵਾਰ, ਪਾ ਕੇ ਰਹਿਣਾ ਇਸ ਵਾਰ, ਪਾ ਕੇ ਰਹਿਣਾ ਇਸ ਵਾਰ ਤੇਰਾ ਪਿਆਰ ਨੀ ਕੁੜੀਏ। ਨੀ ਤੇਰੇ ਦੰਦ ਨੇ, ਨੀ ਤੇਰੇ ਦੰਦ ਨੇ ਜਿਉਂ ਚਾਂਦੀ ਦੀ ਤਾਰ ਨੀ ਕੁੜੀਏ, ਨੀ ਤੇਰੇ ਦੰਦ ਨੇ। ਪਰਦੇਸੀਆਂ ਦਾ ਕੀ ਇਤਬਾਰ, ਮੁੜ ਨਾ ਆਵੇ ਲੁੱਟ ਬਹਾਰ। ਮੈਂ ਨਾ ਕਰਨਾ ਕੋਈ ਇਕਰਾਰ ਵੇ ਮੁੰਡਿਆ, ਮੈਨੂੰ ਲੁੱਟਣੇ ਨੂੰ, ਮੈਨੂੰ ਲੁੱਟਣੇ ਨੂੰ ਹੋਇਆ ਤੂੰ ਤਿਆਰ ਵੇ ਮੁੰਡਿਆ। ਮਿੱਠਾ ਬੋਲੇ, ਮਿੱਠਾ ਬੋਲੇ ਬਲ ਦਸਤਾਰ ਵੇ ਮੁੰਡਿਆ।